ਬਸੰਤ ਮਹੱਲਾ ਨੌਵਾਂ। ਕਹਾਂ ਭੂਲਿਓ ਰੇ ਝੂਠੇ ਲੋਭ ਲਾਗ। ਹੇ ਜੀਵ, ਝੂਠੇ ਲੋਭ ਦੇ ਵਿੱਚ ਲੱਗ ਕੇ ਤੂੰ ਕੀ ਭੁੱਲਾ ਹੋਇਆ? ਝੂਠੇ ਲੋਭ ਵਿੱਚ। ਇਹ ਸੰਸਾਰ ਦੀਆਂ ਚੀਜ਼ਾਂ ਦਾ ਜਿਹੜਾ ਲੋਭ ਹੈ, ਸੰਸਾਰ ਦੀਆਂ ਵਸਤਾਂ ਦਾ ਲੋਭ ਹੈ, ਇਹ ਝੂਠਾ ਹੈ। ਇਹ ਚੀਜ਼ਾਂ ਨਾਸਵੰਤ ਨੇ। ਇਹਨਾਂ ਝੂਠੀਆਂ ਚੀਜ਼ਾਂ ਦੇ ਲੋਭ ਦੇ ਵਿੱਚ ਜੀਵ ਲੱਗਾ ਹੋਇਆ। ਜਦੋਂ ਜੀਵ ਦੇ ਅੰਦਰ ਲੋਭ ਆ ਜਾਵੇ ਨਾ, ਲੋਭ, ਫਿਰ ਇਸ ਨੂੰ ਭਲੇ ਬੁਰੇ ਦੀ ਵੀ ਪਛਾਣ ਨਹੀਂ ਰਹਿੰਦੀ। ਲੋਭ ਦੀ ਪੂਰਤੀ ਵਾਸਤੇ ਇਹ ਨਹੀਂ ਵੇਖਦਾ ਵੀ ਇਹ ਕੰਮ ਚੰਗਾ ਹੈ ਜਾਂ ਮਾੜਾ। ਜਦੋਂ ਲੋਭ ਮਨ ਵਿੱਚ ਆ ਜਾਵੇ, ਇਸ ਨੂੰ ਪਤਾ ਵੀ ਹੁੰਦਾ ਵੀ ਆਹ ਕੰਮ ਜਿਹੜਾ ਹੈ ਇਹ ਕਰਨ ਦੇ ਨਾਲ ਮੈਂ ਪਕੜਿਆ ਜਾਵਾਂਗਾ, ਫਾਹੀ ਵਿੱਚ ਫਸ ਜਾਵਾਂਗਾ, ਕੈਦ ਵਿੱਚ ਪੈ ਜਾਵਾਂਗਾ, ਤੇ ਲੋਭ ਦਾ ਗਰਸਿਆ ਹੋਇਆ ਉਹ ਕੰਮ ਵੀ ਕਰਦਾ ਜਿਹਦੇ ਨਾਲ ਫਾਹੀਆਂ ਪੈਂਦੀਆਂ ਨੇ। ਕਿਸੇ ਨੇ ਪੁੱਛਿਆ ਕਿ ਜਦੋਂ ਜੀਵ ਨੂੰ ਪਤਾ ਹੋਵੇ ਵੀ ਆਹ ਕੰਮ ਕੀਤਿਆਂ ਮੈਂ ਫਸ ਜਾਣਾ ਤੇ ਫੇਰ ਉਹ ਕੰਮ ਕਿਉਂ ਕਰਦਾ? ਭਗਤ ਕਬੀਰ ਸਾਹਿਬ ਜੀ ਕਹਿੰਦੇ ਵੀ ਲੋਭ ਦਾ ਗਰਸਿਆ ਹੋਇਆ, ਲੋਭ ਹੀ ਇਹਨੂੰ ਉਸ ਪਾਸੇ ਨੂੰ ਪ੍ਰੇਰੀ ਜਾਂਦਾ। ਲੋਭੀ ਮਨੁੱਖ ਜਿਹੜਾ ਹੈ, ਜਾਣਦਾ ਹੋਇਆ ਵੀ ਗਲਤ ਕੰਮ ਕਰਨੋਂ ਹਟਦਾ ਨਹੀਂ। ਉਹਨੂੰ ਪਤਾ ਵੀ ਹੈ ਵੀ ਇਹ ਕੰਮ ਗਲਤ ਹੈ, ਪਰ ਉਹਦਾ ਲੋਭ ਜਿਹੜਾ ਉਹਨੂੰ ਟਿਕਣ ਨਹੀਂ ਦਿੰਦਾ। ਕਹਿੰਦਾ ਕਰ, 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 ਉਸ ਤਰ੍ਹਾਂ ਸਰਨਾ ਹੀ ਨਹੀਂ ਜੇ ਕੰਮ ਨਾ ਕੀਤਾ ਤਾਂ। ਇਹ ਮਨੁੱਖ ਕਹਿੰਦਾ, ਭਗਤ ਜੀ, ਇਹ ਗੱਲ ਸਮਝ ਵਿੱਚ ਤੇ ਆਉਂਦੀ ਨਹੀਂ ਵੀ ਬੰਦੇ ਨੂੰ ਪਤਾ ਵੀ ਹੋਵੇ ਵੀ ਆਹ ਕੀਤਿਆਂ ਮੈਂ ਫੜੇ ਜਾਣਾ ਤੇ ਫੇਰ ਵੀ ਕਰੇ। ਭਗਤ ਸਾਹਿਬ ਕਹਿੰਦੇ ਲੋਭ ਹੈ ਹੀ ਇਹੋ ਜਿਹਾ। ਤੈਨੂੰ ਇੱਕ ਪ੍ਰਮਾਣ ਦਿੰਨੇ ਆ।
ਭਗਤ ਸਾਹਿਬ ਜੀ ਕਹਿੰਦੇ ਜਿਹੜਾ ਬਾਂਦਰ ਹੈ ਨਾ ਬਾਂਦਰ, ਬੜਾ ਚਲਾਕ ਹੁੰਦਾ, ਬੜਾ ਚਲਾਕ। ਉਹਨੂੰ ਫੜਨਾ ਕੋਈ ਸੌਖੀ ਗੱਲ ਨਹੀਂ। ਪਰ ਬਾਂਦਰ ਦੇ ਮਨ ਵਿੱਚ ਜੋ ਖਾਣ ਦੀਆਂ ਚੀਜ਼ਾਂ ਇਕੱਠੀਆਂ ਕਰਨ ਦਾ ਲੋਭ ਆ ਨਾ, ਉਹ ਲੋਭ ਬਾਂਦਰ ਨੂੰ ਵੀ ਪਕੜਾ ਦਿੰਦਾ, ਉਹ ਲੋਭ ਬਾਂਦਰ ਨੂੰ ਫਾਹੀ ਵਿੱਚ ਪਾ ਦਿੰਦਾ। ਭਗਤ ਜੀ ਉਹ ਕਿਵੇਂ? ਭਗਤ ਸਾਹਿਬ ਕਹਿੰਦੇ ਨੇ ਆਪਣੀ ਬਾਣੀ ਅੰਦਰ ਗੌੜੀ ਰਾਗ ਵਿੱਚ ਭਗਤ ਕਬੀਰ ਸਾਹਿਬ ਦਾ ਉਹ ਸ਼ਬਦ ਹੈ, ਬਾਂਦਰ ਨੂੰ ਫੜਨ ਵਾਲੇ ਉਹ ਬਾਂਦਰ ਦੀ ਕਮਜ਼ੋਰੀ ਜਾਣਦੇ ਵੀ ਬਾਂਦਰ ਲੋਭੀ ਬੜਾ, ਖਾਣ ਦੀਆਂ ਚੀਜ਼ਾਂ ਨੂੰ ਇਕੱਠੀਆਂ ਕਰਨ ਵਾਸਤੇ ਬੜਾ ਲੋਭ ਉਹਦੇ ਮਨ ਵਿੱਚ। ਉਹ ਕੀ ਕਰਦੇ ਨੇ, ਜਿੱਥੇ ਬਾਂਦਰਾਂ ਦੀ ਆਵਾਜਾਈ ਹੁੰਦੀ ਹੈ ਨਾ ਵੀ ਇੱਧਰ ਆਉਂਦੇ ਜਾਂਦੇ ਨੇ, ਉੱਥੇ ਜਾ ਕੇ ਧਰਤੀ ਦੇ ਵਿੱਚ ਇੱਕ ਕੁੱਜਾ ਗੱਡਦੇ ਨੇ ਜਿਹਦਾ ਮੂੰਹ ਬੜਾ ਭੀੜਾ ਜਿਹਾ ਹੁੰਦਾ, ਜਿਹਦੇ ਵਿੱਚ ਸਿਰਫ ਬਾਂਦਰ ਦਾ ਹੱਥ ਪੈ ਜਾਵੇ, ਇੰਨਾ ਕੁ ਉਹਦਾ ਮੂੰਹ। ਚੰਗੀ ਤਰ੍ਹਾਂ ਉਹਨੂੰ ਗੱਡ ਦਿੰਦੇ ਨੇ ਵੀ ਖਿੱਚਿਆਂ ਪੁੱਟਿਆ ਨਾ ਜਾਵੇ। ਫਿਰ ਉਸ ਕੁੱਜੇ ਦੇ ਵਿੱਚ ਭੁੱਜੇ ਹੋਏ ਛੋਲੇ ਪਾ ਦਿੰਦੇ ਨੇ। ਜਦੋਂ ਬਾਂਦਰ ਆਉਂਦਾ ਹੈ ਨਾ ਤੇ ਬਾਂਦਰ ਵੇਖਦਾ ਵੀ ਇਹਦੇ ਵਿੱਚ ਛੋਲੇ ਪਏ ਨੇ ਮੇਰੇ ਖਾਣ ਵਾਸਤੇ, ਮੇਰੀ ਖੁਰਾਕ ਆ, ਤੇ ਬਾਂਦਰ ਉਹਦੇ ਵਿੱਚ ਹੱਥ ਪਾਉਂਦਾ ਖਾਣ ਵਾਸਤੇ ਛੋਲੇ ਕੱਢਣ ਲਈ। ਜਦੋਂ ਹੱਥ ਪਾਉਂਦਾ ਹੈ, ਹੱਥ ਪੈ ਤਾਂ ਜਾਂਦਾ, ਤੇ ਜਦੋਂ ਛੋਲਿਆਂ ਦੀ ਮੁੱਠ ਭਰ ਲੈਂਦਾ ਫਿਰ ਮੁੱਠ ਫੁੱਲ ਜਾਂਦੀ ਆ, ਹੱਥ ਬਾਹਰ ਖਿੱਚਦਾ ਤੇ ਆਉਂਦਾ ਹੀ ਨਹੀਂ। ਮੁੱਠ ਫੁੱਲ ਗਈ ਨਾ, ਉਹ ਕੁੱਜੇ ਦਾ ਮੂੰਹ ਬੜਾ ਭੀੜਾ ਸੀ, ਹੱਥ ਨਹੀਂ ਬਾਹਰ ਆਉਂਦਾ। ਬਾਂਦਰ ਬੜਾ ਯਤਨ ਕਰਦਾ, ਬੜਾ ਖਿੱਚਦਾ ਉਸ ਨੂੰ, ਪਰ ਹੱਥ ਬਾਹਰ ਆਉਂਦਾ ਹੀ ਨਹੀਂ। ਭਾਈ ਸਾਹਿਬ ਜੀ ਕਹਿੰਦੇ, ਭਗਤ ਜੀ ਕਹਿੰਦੇ ਨੇ, ਵੇਖੋ ਬਾਂਦਰ ਨੂੰ ਇਸ ਗੱਲ ਦਾ ਤੇ ਗਿਆਨ ਹੈਗਾ ਹੀ ਆ ਵੀ ਜੇ ਮੇਰਾ ਹੱਥ ਇਹਦੇ ਵਿੱਚ ਜਾ ਸਕਦਾ ਤੇ ਹੱਥ ਬਾਹਰ ਵੀ ਆ ਸਕਦਾ। ਪਰ ਹੱਥ ਬਾਹਰ ਨਾ ਆਉਣ ਦਾ ਕਾਰਨ ਕੀ ਆ? ਵੀ ਹੱਥ ਦੇ ਵਿੱਚ ਛੋਲੇ ਫੜੇ ਹੋਏ ਤੇ ਮੁੱਠ ਫੁੱਲ ਗਈ ਆ, ਤਾਂ ਕਰਕੇ ਹੱਥ ਨਹੀਂ ਬਾਹਰ ਆ ਰਿਹਾ। ਇਹ ਉਹਨੂੰ ਪਤਾ। ਤੇ ਬਾਂਦਰ ਨੂੰ ਇਹ ਵੀ ਪਤਾ ਵੀ ਜੇ ਹੱਥ ਬਾਹਰ ਨਾ ਆਇਆ ਤੇ ਸ਼ਿਕਾਰੀ ਨੇ ਆਣ ਕੇ ਫੜ ਲੈਣਾ, ਮੈਨੂੰ ਕੈਦ ਵਿੱਚ ਪਾ ਲੈਣਾ। ਤੇ ਬਾਂਦਰ ਛੋਲਿਆਂ ਦੀ ਮੁੱਠ ਛੱਡਦਾ, ਹੱਥ ਬਾਹਰ ਆਉਂਦਾ ਤੇ ਭੱਜ ਜਾਂਦਾ। ਪਰ ਬਾਂਦਰ ਦੇ ਮਨ ਵਿੱਚ ਖਾਣ ਦਾ ਜਿਹੜਾ ਲੋਭ ਸੀ ਨਾ, ਉਹਨੇ ਛੋਲਿਆਂ ਦੀ ਮੁੱਠ ਛੱਡਣ ਨਹੀਂ ਦਿੱਤੀ। ਇੱਕ ਛੋਲਿਆਂ ਦੀ ਮੁੱਠ ਬਦਲੇ ਬਾਂਦਰ ਬੰਨਿਆ ਗਿਆ, ਪਤਾ ਉਹਨੂੰ ਸਾਰਾ।
ਪਤਾ ਉਹਨੂੰ ਸਾਰਾ ਹੀ ਹੈ ਵੀ ਜੇ ਛੋਲੇ ਛੱਡਦਾ ਤੇ ਹੱਥ ਬਾਹਰ ਆ ਜਾਣਾ, ਮੈਂ ਭੱਜ ਜਾਂਗਾ। ਪਰ ਉਹ ਖਾਣ ਦਾ ਜਿਹੜਾ ਲੋਭ ਹੈ ਨਾ ਅੰਦਰ, ਵੀ ਜੇ ਛੱਡ ਦਿੱਤੇ ਤੇ ਖਾਵੇਂਗਾ ਕੀ, ਉਹ ਬਾਂਦਰ ਨੂੰ ਛੋਲੇ ਛੱਡਣ ਹੀ ਨਹੀਂ ਦਿੰਦਾ। ਬਾਂਦਰ ਛੋਲਿਆਂ ਦੀ ਮੁੱਠ ਛੱਡਦਾ ਹੀ ਨਹੀਂ ਤੇ ਹੱਥ ਬਾਹਰ ਆਉਂਦਾ ਹੀ ਨਹੀਂ। ਸ਼ਿਕਾਰੀ ਆਣ ਕੇ ਜਾਲ ਪਾ ਕੇ ਬੰਨ੍ਹ ਲੈਂਦਾ ਤੇ ਫਿਰ ਸਾਰੀ ਉਮਰ ਸ਼ਿਕਾਰੀ ਦੇ ਮਦਾਰੀ ਦੇ ਇਸ਼ਾਰਿਆਂ ਤੇ ਨੱਚਦਾ ਫਿਰ ਬਾਂਦਰ, ਪਤਾ ਹੁੰਦਿਆਂ ਹੋਇਆਂ ਵੀ ਬੰਨਿਆ ਜਾਂਦਾ। ਭਗਤ ਸਾਹਿਬ ਕਹਿੰਦੇ, ਜਿਉ ਕੱਪ ਕੇ ਕਰ ਮੁਸ਼ਟ ਚੰਨਨ ਕੀ ਲੁਬਧ ਨ ਤਿਆਗ ਦਇਓ, ਜੋ ਜੋ ਕਰਮ ਕੀਓ ਲਾਲਚ ਲਗ ਤੇ ਫਿਰ ਗਰੇ ਪਇਓ। ਜਿਵੇਂ ਬਾਂਦਰ ਦੇ ਹੱਥ ਦੇ ਵਿੱਚ ਮੁੱਠ ਛੋਲਿਆਂ ਦੀ ਆ ਗਈ, ਉਹ ਲਾਲਚ ਕਰਦਾ ਹੋਇਆ ਛੱਡਦਾ ਨਹੀਂ। ਇਸੇ ਤਰ੍ਹਾਂ ਜਿਹੜੇ ਜਿਹੜੇ ਕੰਮ ਬੰਦਾ ਲਾਲਚ ਵਿੱਚ ਲੱਗ ਕੇ ਕਰਦਾ, ਉਹ ਇਹਦੇ ਗਲ ਵਿੱਚ ਫਾਹੀ ਬਣ ਜਾਂਦੇ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਭੂਲਿਓ ਰੇ ਝੂਠੇ ਲੋਭ ਲਾਗ, ਤੂੰ ਝੂਠੇ ਲੋਭ ਵਿੱਚ ਫਸਿਆ, ਭੁੱਲਿਆ ਹੋਇਆ ਫਾਹੀ ਵਿੱਚ ਪੈ ਜਾਏਗਾ, ਬਚ, ਇਹ ਲੋਭ ਨੂੰ ਤਿਆਗ ਦੇ। ਗੁਰੂ ਗ੍ਰੰਥ ਸਾਹਿਬ ਜੀ ਨੇ ਹੋਰ ਵੀ ਪ੍ਰਮਾਣ ਦਿੱਤੇ ਨੇ ਇਸ ਪਰਥਾਏ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਬਾਂਦਰ ਦੇ ਪਰਥਾਏ ਵੀ ਬਾਂਦਰ ਇਸ ਤਰ੍ਹਾਂ ਛੋਲਿਆਂ ਦੀ ਮੁੱਠ ਦਾ ਤਿਆਗ ਨਹੀਂ ਕਰਦਾ ਲੋਭ ਦੇ ਵਿੱਚ ਆਣ ਕੇ। ਜਿਉ ਕੱਪ ਕੇ ਕਰ ਮੁਸ਼ਟ ਚੰਨਨ ਕੀ ਲੁਬਧ ਨ ਤਿਆਗ ਗਏ ਦਇਓ, ਜੋ ਜੋ ਕਰਮ ਕੀਏ ਲਾਲਚ ਸਿਉ ਤੇ ਫਿਰ ਗਰੇ ਪਇਓ। ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ, ਛੂਟਨ ਕੋ ਸਹਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰ। ਘਰਾਂ ਘਰਾਂ ਵਿੱਚ ਬੂਹੇ ਬੂਹੇ ਅਗਾੜੀ ਫਿਰ ਨੱਚਦਾ ਫਿਰਦਾ ਬਾਂਦਰ, ਇੱਕ ਛੋਲਿਆਂ ਦੀ ਮੁੱਠ ਦੇ ਲਾਲਚ ਨੇ ਉਹਨੂੰ ਫਸਾ ਦਿੱਤਾ। ਇਹ ਬੰਦਾ ਲਾਲਚ ਵਿੱਚ ਹੀ ਫਸਦਾ ਨਾ, ਲਾਲਚ ਵਿੱਚ। ਜੇ ਲਾਲਚ ਨਾ ਹੋਵੇ ਤੇ ਫਿਰ ਫਾਹੀ ਵਿੱਚ ਨਾ ਪਵੇ, ਫਿਰ ਫਾਹੀਆਂ ਨਾ ਪੈਣ। ਪਰ ਲਾਲਚ ਇਹੋ ਜਿਹਾ ਹੈ ਵੀ ਇਹਨੂੰ ਛੱਡਦਾ ਨਹੀਂ, ਤਿਆਗਦਾ ਨਹੀਂ। ਤੇ ਪਤਾ ਵੀ ਹੈ ਵੀ ਇਹ ਕੰਮ ਕੀਤਿਆਂ ਫਾਹੀ ਪੈਣੀ ਹੈ, ਪਰ ਲਾਲਚ ਇਹਨੂੰ ਤਿਆਗਣ ਹੀ ਨਹੀਂ ਦਿੰਦਾ, ਲੋਭ ਤਿਆਗਣ ਨਹੀਂ ਦਿੰਦਾ ਉਹ ਕੰਮ ਨੂੰ। ਭਗਤ ਕਬੀਰ ਸਾਹਿਬ ਨੇ ਬੜੇ ਸੋਹਣੇ ਬਚਨ ਕਹੇ। ਭਗਤ ਕਬੀਰ ਸਾਹਿਬ ਨੇ ਵੇਖਿਆ ਵੀ ਇੱਕ ਮਨੁੱਖ ਨਾ ਬਹੁਤਾ ਲਾਲਚ ਕਰਦਾ।
ਕੋਈ ਸਾਧੂ ਸੀ ਤੇ ਲੋਭੀ ਹੋ ਗਿਆ। ਘਰ ਵਾਲੇ ਸੇਵਾ ਬੜੀ ਕਰਦੇ, ਉਹਨੇ ਸੋਚਿਆ ਵੀ ਇੱਥੇ ਹੀ ਚੰਗਾ ਖਾਣ ਪੀਣ ਨੂੰ ਚੰਗਾ ਮਿਲੀ ਜਾਂਦਾ ਤੇ ਛਕੀ ਚੱਲੋ। ਇਹਨਾਂ ਨੂੰ ਇਸ ਤਰ੍ਹਾਂ ਭੋਲੇ ਭਾਲੇ ਨੇ, ਗੱਲਾਂ ਬਾਤਾਂ ਨਾਲ ਭਰਮਾਈ ਫਿਰੋ। ਆਪਣੇ ਖਾਣ ਦੇ ਲਾਲਚ ਕਰਕੇ ਆਪਣੀ ਸੇਵਾ ਕਰਾਉਣ ਵਾਸਤੇ ਭਗਤ ਸਾਹਿਬ ਨੇ ਉਹਨੂੰ ਕਿਹਾ, ਕਹਿਣ ਲੱਗੇ ਵੀ ਇਹ ਕੰਮ ਠੀਕ ਨਹੀਂ ਹੋ, ਇਹ ਲਾਲਚ ਕਰਨਾ ਇਹ ਛੱਡ ਤੇ ਬੰਦਗੀ ਕਰਿਆ ਕਰ। ਪਰ ਉਹ ਨਾ ਮੰਨਿਆ। ਜਦੋਂ ਨਾ ਮੰਨਿਆ, ਸਮਾਂ ਆਇਆ, ਉਹ ਚੜ੍ਹਾਈ ਕਰ ਗਿਆ। ਹੁਣ ਜਿਨ੍ਹਾਂ ਦਾ ਖਾਧਾ ਸੀ, ਬੰਦਗੀ ਕੋਈ ਹੈ ਨਹੀਂ, ਉਹਨਾਂ ਦਾ ਲੇਖਾ ਵੀ ਤੇ ਦੇਣਾ ਨਾ। ਉਹਨਾਂ ਦੇ ਘਰ ਦੇ ਵਿੱਚ ਹੀ ਫਿਰ ਵੱਛਾ ਬਣ ਕੇ ਆਇਆ, ਗਾਂ ਸੂਈ ਵੱਛਾ ਦਿੱਤਾ, ਹੌਲੀ ਹੌਲੀ ਢੱਗਾ ਬਣ ਗਿਆ ਤੇ ਬੈਠਾ ਹੀ ਰਹਿਣਾ ਉਹਨੇ ਉਸੇ ਤਰ੍ਹਾਂ ਜਿਵੇਂ ਪਹਿਲਾਂ ਵਿਹਲੜ ਸੀ ਨਾ, ਖਾ ਲਿਆ ਤੇ ਸੌਂ ਲਿਆ, ਉਸੇ ਤਰ੍ਹਾਂ ਹੀ ਹੁਣ ਕੰਮ ਕਰਨ ਨੂੰ ਜੀ ਨਹੀਂ ਸੀ ਕਰਦਾ। ਤੇ ਭਗਤ ਜੀ ਗਏ, ਕਹਿੰਦੇ ਉਹਨੂੰ ਸਮਝਾਇਆ ਵੀ ਇਹ ਤੈਨੂੰ ਲੇਖਾ ਦੇਣਾ ਪੈਣਾ ਹੁਣ, ਇਹ ਭਾਈ ਜੋ ਕੀਤਾ ਨਾ ਇਹ ਹੁਣ ਤੈਨੂੰ ਉਹਦਾ ਹਿਸਾਬ ਕਿਤਾਬ ਦੇਣਾ ਪੈਣਾ। ਇਹਨਾਂ ਦਾ ਖਾਂਦਾ ਰਿਹਾ ਫਰੀ ਤੇ ਹੁਣ ਕੰਮ ਕਿਹਨੇ ਕਰਨਾ, ਇਹ ਕੰਮ ਕਰਨਾ ਪੈਣਾ। ਭਗਤ ਸਾਹਿਬ ਜੀ ਉੱਥੇ ਫਿਰ ਮਨੁੱਖ ਨੂੰ ਉਪਦੇਸ਼ ਦਿੰਦੇ ਵੀ ਆਹ ਹਾਲਤ ਹੋਣੀ ਓ, ਲਾਲਚ ਵਿੱਚ ਆਣ ਕੇ ਕਰਦਾ ਨਾ ਇਹ ਕੁਛ, ਲਾਲਚ ਨੂੰ ਤਿਆਗ। ਚਾਰ ਪਾਵ ਦੋਏ ਸਿੰਗ ਗੁੰਗ ਮੁਖ, ਚਾਰ ਪੈਰ ਹੋ ਜਾਣੇ, ਦੋ ਸਿੰਗ ਮੱਥੇ ਤੇ, ਮੂੰਹ ਤੋਂ ਗੂੰਗਾ। ਪਸ਼ੂ ਜਿਹੜਾ ਬੋਲ ਕੇ ਨਹੀਂ ਦੱਸ ਸਕਦਾ ਉਹਨੂੰ ਭੁੱਖ ਲੱਗੀ ਆ, ਪਿਆਸ ਲੱਗੀ ਆ ਜਾਂ ਪੀੜ ਹੁੰਦੀ ਆ, ਉਹ ਦੱਸ ਸਕਦਾ? ਵੱਧ ਤੋਂ ਵੱਧ ਡੇਂਗ ਹੀ ਸਕਦਾ। ਮੂੰਹ ਤੋਂ ਗੂੰਗਾ ਹੋ ਜਾਣਾ ਹੀ। ਤਬ ਕੈਸੇ ਗੁਣ ਗਈ ਹੈ, ਫਿਰ ਕਿਵੇਂ ਗੁਣ ਗਾਵੇਂਗਾ? ਹੁਣ ਝੂਠੇ ਲਾਲਚ ਵਿੱਚ ਲੱਗਾ ਹੋਇਆ, ਪਰਮੇਸ਼ਰ ਨੂੰ ਭੁਲਾਇਆ ਹੋਇਆ ਹੀ, ਫਿਰ ਕਿਵੇਂ ਗੁਣ ਗਾਵੇਂਗਾ? ਚਾਰ ਪਾਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈ ਹੈ। ਊਠਤ ਬੈਠਤ ਠੇਂਗਾ ਪਰ ਹੈ, ਤਬ ਕਟ ਮੂੰਡ ਲਕਈ ਹੈ। ਉੱਠਦਿਆਂ ਬੈਠਦਿਆਂ ਸੋਟੀਆਂ ਵੱਜਣੀਆਂ ਹੀ, ਫਿਰ ਮੂੰਹ ਕਿੱਥੇ ਲੁਕਾਵੇਂਗਾ? ਹਰ ਬਿਨ ਬੈਲ ਬਿਰਾਨੇ ਹੋਈ ਹੈ। ਹੁਣ ਲਾਲਚ ਵਿੱਚ ਲੱਗਾ, ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ ਤੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਬਗਾਨਾ ਬੈਲ, ਬਗਾਨੇ ਬੈਲ ਤੋਂ ਭਾਵ ਹੈ ਜਿਹਨੂੰ ਬਹੁਤੀ ਖੇਚਲ ਪੈਂਦੀ ਖਾਣ ਪੀਣ ਨੂੰ, ਅਗਲਾ ਦਿੰਦਾ ਕੋਈ ਨਹੀਂ, ਮੰਗ ਕੇ ਲਿਆਉਂਦਾ, ਵਾਹੁੰਦਾ ਸਾਰਾ ਦਿਨ ਤੇ ਫੇਰ ਖਾਲੀ ਸ਼ਾਮ ਨੂੰ ਭੁੱਖਾ ਹੀ ਉਹਨੂੰ ਬੰਨ੍ਹ ਆਉਂਦਾ, ਨਾ ਪਾਣੀ ਢਾਇਆ ਨਾ ਪੱਠੇ ਪਾਏ, ਉਹਨੂੰ ਬਹੁਤੀ ਖੇਚਲ ਪੈਂਦੀ। ਹਰ ਬਿਨ ਬੈਲ ਬਿਰਾਨੇ ਹੋਈ ਹੈ, ਫਾਟੇ ਨਾਕਨ, ਨੱਕ ਪਾੜ ਦੇਣਾ ਹੀ ਅਗਲਿਆਂ, ਨੱਥ ਪਾ ਦੇਣੀ। ਟੂਟੇ ਕਾਂਧਨ, ਜੂਲੇ ਦੇ ਨਾਲ ਕੰਨਾ ਫਿਸਿਆ ਰਹਿਣਾ। ਕੋਦੋ ਕੋ ਭੁੱਸ ਖਈ ਹੈ, ਕੋਦਰੇ ਦਾ ਭੋ ਖਾਣ ਨੂੰ ਮਿਲਣਾ। ਸਾਰੋ ਦਿਨ ਡੋਲਤ ਬਨ ਮਹੀਆ, ਅਜਹੁ ਨ ਪੇਟ ਅਘਈ ਹੈ। ਸਾਰਾ ਦਿਨ ਫਿਰ ਜੰਗਲਾਂ ਦੇ ਵਿੱਚ ਭਟਕਦਾ ਫਿਰੇਗਾ, ਪਰ ਪੇਟ ਨਹੀਂ ਭਰਨਾ। ਸਾਰੋ ਦਿਨ ਡੋਲਤ ਬਨ ਮਹੀਆ, ਅਜਹੁ ਨ ਪੇਟ ਅਘਈ ਹੈ। ਜਨ ਭਗਤਨ ਕੋ ਕਹੋ ਨ ਮਾਨੋ, ਕੀਓ ਆਪਣੋ ਪਈ ਹੈ। ਜਦੋਂ ਤੈਨੂੰ ਕਹਿੰਦੇ ਸਾਂ ਨਾ ਜਪਿਆ ਕਰ ਰਾਮ ਰਾਮ, ਤੇ ਖਾਣ ਦੇ ਲਾਲਚ ਵਿੱਚ ਨਹੀਂ ਸਾਂ ਜਪਦਾ, ਹੁਣ ਆਪਣਾ ਕੀਤਾ ਪਾ ਭਾਈ, ਹੁਣ ਭੋਗਣਾ ਪੈਣਾ। ਫਿਰ ਆਪਣਾ ਕੀਤਾ ਹੀ ਪਾਉਂਦਾ ਬੰਦਾ, ਝੂਠੇ ਲਾਲਚ ਵਿੱਚ ਫਸ ਜਾਂਦਾ। ਦੁੱਖ ਸੁੱਖ ਕਰਤ ਮਹਾ ਭਰਮ ਬੂਢੋ, ਅਨਕ ਜੋਨ ਭਰਮਈ ਹੈ। ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਪਰਮੇਸ਼ਰ ਦਾ ਨਾਮ ਵਿਸਾਰ ਕੇ ਹੀ ਆਪਣਾ ਰਤਨਾਂ ਵਰਗਾ ਜਨਮ ਇਹਨੇ ਗਵਾ ਲਿਆ। ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਇਹ ਅਵਸਰ ਕਤ ਪਈਐ। ਇਹ ਅਵਸਰ, ਇਹ ਸਮਾਂ ਹੁਣ ਪਤਾ ਨਹੀਂ ਕਦੋਂ ਮਿਲਣਾ ਹੈ, ਕਿੰਨਾ ਚਿਰ ਹੁਣ ਘੁੰਮਣਾ ਪੈਣਾ ਹੈ, ਕਦੀ ਕਿਸੇ ਜੂਨ 'ਚ, ਕਦੀ ਕਿਸੇ ਜੂਨ। ਇਹ ਸਮਾਂ ਪਤਾ ਨਹੀਂ ਕਦੋਂ ਬਣੇ ਹੁਣ। ਇਹ ਅਵਸਰ ਕਤ ਪਈ ਹੈ, ਭਰਮਤ ਫਿਰਤ ਤੇਲਕ ਕੇ ਕੱਪ ਜਿਉ। ਹੁਣ ਤੇ ਇੰਜ ਭਰਮਦਾ ਫਿਰਦਾ ਤੇਲਕ, ਤੇਲੀ ਦੇ ਬਲਦ ਦੀ ਤਰ੍ਹਾਂ। ਤੇਲੀ ਦਾ ਬਲਦ ਘੁੰਮੀ ਜਾਂਦਾ, ਘੁੰਮੀ ਜਾਂਦਾ, ਘੁੰਮੀ ਜਾਂਦਾ ਨਾ ਕੋਹਲੂ ਦੇ ਚਾਰ ਚਫੇਰੇ, ਕੋਈ ਮੰਜ਼ਿਲ ਤਾਂ ਨਹੀਂ ਨਾ ਮਿਲਦੀ ਉਹਨੂੰ। ਉੱਥੇ ਘੁੰਮੀ ਜਾਂਦਾ, ਉੱਥੇ ਘੁੰਮੀ ਜਾਂਦਾ, ਘੁੰਮ ਘੁੰਮ ਕੇ ਥੱਕ ਜਾਂਦਾ, ਖੱਜਲ ਖੁਆਰ ਹੁੰਦਾ, ਪਰ ਮੰਜ਼ਿਲ ਕੋਈ ਨਹੀਂ ਮਿਲਦੀ। ਕੱਪ ਕਹਿੰਦੇ ਬਾਂਦਰ ਨੂੰ, ਬਾਂਦਰ ਦੀ ਤਰ੍ਹਾਂ। ਬਾਂਦਰ ਵੀ ਤੇ ਫਿਰ ਨੱਚਦਾ ਹੀ ਆ ਨਾ, ਲੋਭ ਸੀ ਨਾ ਬਾਂਦਰ ਦੇ ਮਨ ਵਿੱਚ, ਤੇ ਬਾਂਦਰ ਫੜਿਆ ਗਿਆ ਤੇ ਮਦਾਰੀ ਦੇ ਇਸ਼ਾਰਿਆਂ ਤੇ ਨੱਚਦਾ ਫਿਰ। ਤੇਲੀ ਦੇ ਬਲਦ ਦੀ ਤਰ੍ਹਾਂ ਭਰਮੀ ਜਾ ਹੁਣ, ਬਾਂਦਰ ਦੀ ਤਰ੍ਹਾਂ ਨੱਚੀ ਜਾ। ਭਰਮਤ ਫਿਰਤ ਤੇਲਕ ਕੇ ਕੱਪ ਜਿਉ, ਗਤ ਬਿਨ ਰੈਨ ਬਿਹਈ ਹੈ। ਕਹਿਤ ਕਬੀਰ RAM ਨਾਮ ਬਿਨ। ਭਗਤ ਕਬੀਰ ਸਾਹਿਬ ਕਹਿੰਦੇ ਹੁਣ RAM ਦਾ ਨਾਮ ਨਹੀਂ ਜਪਦਾ, ਮੂੰਡ ਧੁਨੈ ਪਛਤਈ ਹੈ। ਫਿਰ ਮੂੰਹ ਵੀ ਹਿਲਾਵੇਂਗਾ ਤੇ ਪਸ਼ਚਾਤਾਪ ਵੀ ਕਰੇਗਾ ਵੀ ਐਵੇਂ ਝੂਠੇ ਲਾਲਚ ਵਿੱਚ ਲੱਗ ਕੇ ਜਨਮ ਗਵਾ ਲਿਆ, ਝੂਠੇ ਲਾਲਚ ਜਨਮ ਗਵਾਇਆ।
ਇਹ ਝੂਠੇ ਲੋਭ ਦੇ ਵਿੱਚ ਲੱਗ ਕੇ ਜਨਮ ਵਿਅਰਥ ਗਵਾ ਲਿਆ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸੁਚੇਤ ਕਰਦੇ ਨੇ, ਕਹਿੰਦੇ ਭੂਲਿਓ ਰੇ ਝੂਠੇ ਲੋਭ ਲਾਗ, ਤੂੰ ਭੁੱਲਾ ਹੋਇਆ ਝੂਠੇ ਲੋਭ ਵਿੱਚ ਲੱਗ ਕੇ, ਇਹ ਝੂਠਾ ਲੋਭ ਇਹਦਾ ਤਿਆਗ ਕਰ। ਕਹਿੰਦਾ ਮਹਾਰਾਜ ਹੋ ਸਕਦਾ? ਸਤਿਗੁਰੂ ਜੀ ਕਹਿੰਦੇ ਕਛ ਬਿਗਰਿਓ ਨਾਹਿਨ ਅਜਹੋਂ ਜਾਗ, ਹਜੇ ਕੁਝ ਵਿਗੜ ਥੋੜਾ ਗਿਆ, ਹਜੇ ਵੀ ਜਾਗ ਜਾ, ਹਜੇ ਵੀ ਸਮਝ ਜਾ, ਇਹ ਲੋਭ ਦੀ ਨੀਂਦ ਤਿਆਗ ਦੇ, ਇਹਨੂੰ ਤਿਆਗ ਦੇ ਤੇ ਰੱਬ ਦੇ ਨਾਮ ਦੇ ਨਾਲ ਜੁੜ ਜਾ, ਹਜੇ ਵੀ ਕੁਛ ਨਹੀਂ ਉਹ ਵਿਗੜਿਆ, ਹਜੇ ਵੀ ਸਾਂਭ ਲਾ ਵੇਲਾ, ਕੁਛ ਵਿਗੜਿਆ ਥੋੜੀ ਹੈ। ਅਜਹੂੰ ਸਮਝ ਕਛ ਬਿਗਰਿਓ ਨਾਹਿਨ ਭਜ ਲੈ ਨਾਮ ਮੁਰਾਰ, ਕਹਿ ਨਾਨਕ ਨਿਜ ਮਤ ਸਾਧਨ ਕੋ ਭਾਖਿਓ ਤੋਹੇ ਪੁਕਾਰ। ਕਛ ਬਿਗਰਿਓ ਨਾਹਿਨ ਅਜਹੂੰ ਜਾਗ, ਹਜੇ ਵੀ ਜਾਗ ਪਾ, ਹਜੇ ਵੀ ਕੁਛ ਨਹੀਂ ਵਿਗੜਿਆ, ਹਜੇ ਵੀ ਸੌਰ ਜਾਵੇਗਾ, ਹਜੇ ਵੀ ਭਲਾ ਹੋ ਜਾਵੇਗਾ, ਹਜੇ ਵੀ ਕਿਰਪਾ ਹੋ ਜਾਵੇਗੀ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਘਰ ਨੂੰ ਅੱਗ ਲੱਗ ਜਾਵੇ ਨਾ ਤੇ ਬੰਦਾ ਕਹਿੰਦਾ ਜੋ ਕੁਝ ਬਚਦਾ ਉਹ ਤੇ ਬਚਾਓ। ਚੰਗੀ ਗੱਲ ਤੇ ਇਹੋ ਹੀ ਹੈ ਨਾ, ਜਿੰਨਾ ਬਚਦਾ ਬਚਾ ਲਓ। ਵੀ ਜੇ ਘਰ ਨੂੰ ਅੱਗ ਲੱਗ ਗਈ, ਹੁਣ ਸਭ ਕੁਝ ਸੜ ਕੇ ਸਵਾਹ ਹੋ ਹੀ ਜਾਣਾ, ਤੇ ਜੋ ਬਚਦਾ ਉਹ ਬਚਾ ਲਓ। ਇਸੇ ਤਰ੍ਹਾਂ ਇਹ ਸਰੀਰ ਰੂਪੀ ਘਰ ਜਿਹੜਾ ਹੈ, ਇਹ ਤੇ ਮੌਤ ਰੂਪੀ ਅੱਗ ਦੇ ਵਿੱਚ ਸੜਦਾ ਹੀ ਪਿਆ, ਹੌਲੀ ਹੌਲੀ ਸੜੀ ਜਾ ਰਿਹਾ, ਤੇ ਜਿੰਨੇ ਸਵਾਸ ਬਚਦੇ ਨੇ ਇਹਨੂੰ ਬਚਾ ਲਾ। ਜਿਹੜੇ ਲੰਘੇ ਸੋ ਲੰਘੇ, ਜਿਹੜੇ ਹਜੇ ਬਾਕੀ ਨੇ ਉਹ ਤੇ ਬਚਾਏ ਜਾ ਸਕਦੇ ਨਾ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਕੇ, ਉਹ ਸਫਲੇ ਕੀਤੇ ਜਾ ਸਕਦੇ ਨੇ। ਤਾਂ ਕਰਕੇ ਕਹਿੰਦੇ ਕਛ ਬਿਗਰਿਓ ਨਾਹਿਨ, ਹਜੇ ਵੀ ਕੁਛ ਨਹੀਂ ਵਿਗੜਿਆ, ਅਜਹੂ ਜਾਗ, ਹਜੇ ਵੀ ਜਾਗ ਪਾ, ਗੱਲ ਬਣ ਜਾਏਗੀ। ਰਹਾਉ, ਵਿਸ਼ਰਾਮ ਦੇ ਕੇ ਕਥਨ ਕਰਦੇ, ਸਮ ਸੁਪਨੈ ਕੈ ਇਹੋ ਜਗ ਜਾਨ, ਜਿਹੜੇ ਸੰਸਾਰ ਦੇ ਵਿੱਚ ਤੂੰ ਫਸਿਆ ਹੋਇਆ ਨਾ, ਜਿਹਦੇ ਲੋਭ ਲਾਲਚ ਵਿੱਚ ਲੱਗਾ ਹੋਇਆ, ਇਹਨੂੰ ਸੁਪਨੇ ਦੇ ਸਮਾਨ ਸਮਝ, ਸੁਪਨੇ ਦੇ ਸਮਾਨ। ਬਿਨਸੈ ਛਿਨ ਮੈਂ ਸਾਚੀ ਮਾਨ, ਇਹ ਗੱਲ ਸੱਚੀ ਮੰਨ ਲੈਣਾ ਕਰ ਵੀ ਇੱਕ ਛਿਨ ਵਿੱਚ ਹੀ ਨਾਸ ਹੋ ਜਾਂਦਾ। ਹੁਣ ਬੰਦੇ ਨੇ ਸੁਪਨਾ ਤੇ ਵੇਖਿਆ ਹੀ ਹੁੰਦਾ ਨਾ, ਸੁਪਨਾ। ਜਦੋਂ ਸੁਪਨਾ ਵੇਖਦਾ ਤੇ ਸੁਪਨੇ ਦੇ ਵਿੱਚ ਰਾਜਾ ਬਣ ਕੇ ਬੈਠਾ ਹੁੰਦਾ, ਜਿਉ ਸੁਪਨੈ ਹੋਏ ਬੈਸਤ ਰਾਜਾ, ਸੁਪਨੇ ਦੇ ਵਿੱਚ ਰਾਜਾ ਬਣ ਕੇ ਬੈਠਾ, ਸੋਨੇ ਦੇ ਸਿੰਘਾਸਣ ਤੇ ਬੈਠਾ, ਸਿਪਾਹੀ ਜਿਹੜੇ ਨੇ ਉਹ ਪਹਿਰੇ ਤੇ ਖਲੋਤੇ ਹੋਏ ਹਨ, ਦਰਬਾਰ ਸਜਿਆ ਹੋਇਆ, ਮੰਤਰੀ, ਅਮੀਰ, ਵਜ਼ੀਰ ਸਲਾਮਾਂ ਕਰਦੇ ਪਏ, ਹੁਕਮ ਚੱਲਦਾ ਪਿਆ, ਫਰਮਾਇਸ਼ਾਂ ਕਰਦਾ ਪਿਆ, ਬੜੀ ਫੌਜ ਇਹਦੇ ਹੁਕਮ ਵਿੱਚ, ਬੜੇ ਖਜ਼ਾਨੇ ਇਹਦੇ ਕੋਲ, ਰਹਿਣ ਵਾਸਤੇ ਰਾਜ ਮਹੱਲ ਨੇ। ਇਹਨੇ ਸੁਪਨੇ ਵਿੱਚ ਵੇਖਿਆ। ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਸੁਪਨਾ ਬਹੁਤਾ ਚਿਰ ਨਹੀਂ ਰਹਿੰਦਾ। ਤੇ ਆਪ ਮਨੁੱਖ ਵੇਖਦਾ ਹੀ ਆ ਵੀ ਜਦੋਂ ਸੁਪਨਾ ਵੇਖਦਾ ਸੀ, ਸੁਪਨੇ ਵਿੱਚ ਰਾਜਾ ਬਣ ਕੇ ਬੈਠਾ, ਜਿਉ ਸੁਪਨੈ ਹੋਏ ਬੈਸਤ ਰਾਜਾ, ਇਹ ਸੁਪਨੇ ਦੇ ਵਿੱਚ ਰਾਜਾ ਬਣ ਕੇ ਹਕੂਮਤ ਕਰਦਾ ਪਿਆ ਸੀ, ਇੰਨੇ ਚਿਰ ਨੂੰ ਕਿਸੇ ਨੇ ਆਣ ਕੇ ਬਾਂਹ ਤੋਂ ਫੜ ਕੇ ਹਿਲਾਤਾ। ਅੱਖਾਂ ਬੰਦ ਸਨ, ਸੁਪਨਾ ਆ ਰਿਹਾ ਸੀ, ਅੱਖਾਂ ਖੁੱਲ੍ਹ ਗਈਆਂ ਤੇ ਸੁਪਨਾ ਟੁੱਟ ਗਿਆ। ਜਦੋਂ ਸੁਪਨਾ ਮੁੱਕਿਆ ਤੇ ਸਭ ਕੁਛ ਹੀ ਮੁੱਕ ਗਿਆ, ਨਾਲ ਰਾਜ ਭਾਗ ਵੀ ਜਾਂਦਾ ਰਿਹਾ, ਸੋਨੇ ਦੇ ਮਹਿਲ, ਸੋਨੇ ਦੇ ਸਿੰਘਾਸਣ, ਫੌਜਾਂ, ਮੰਤਰੀ, ਅਮੀਰ, ਵਜ਼ੀਰ, ਰਾਣੀਆਂ, ਸਭ ਕੁਛ ਹੀ ਬਰਬਾਦ ਹੋ ਗਿਆ। ਬਸ ਇੱਕ ਅੱਖ ਹੀ ਖੁੱਲ੍ਹੀ ਤੇ ਸਭ ਕੁਛ ਹੀ ਨਾਸ ਹੋ ਗਿਆ। ਇਹ ਤੇ ਹੈਰਾਨ ਹੀ ਰਹਿ ਜਾਂਦਾ ਵੀ ਹੁਣੇ ਰਾਜਾ ਬਣਿਆ ਪਿਆ ਸਾਂ, ਆ ਅੱਖ ਖੁੱਲ੍ਹ ਗਈ ਮਾੜੀ ਜਿਹੀ ਤੇ ਟੁੱਟੀ ਮੰਜੀ ਤੇ ਪਿਆ, ਫੇਰ ਕੰਗਾਲ ਹੋ ਗਿਆ, ਗਰੀਬ ਹੋ ਗਿਆ। ਜਿਉ ਸੁਪਨੈ ਹੋਏ ਬੈਸਤ ਰਾਜਾ, ਨੇਤਰ ਪਸਾਰੈ ਤਾਂ ਨਿਰਾਰਥ ਕਾਜਾ। ਜਦੋਂ ਅੱਖਾਂ ਖੁੱਲ੍ਹ ਜਾਂਦੀਆਂ ਤੇ ਪਤਾ ਲੱਗ ਜਾਂਦਾ ਉਹ ਸੁਪਨੇ ਦਾ ਕੰਮ ਵਿਅਰਥ ਸੀ, ਕਿਸੇ ਅਰਥ ਨਹੀਂ ਆਇਆ, ਕੋਈ ਲਾਭ ਨਹੀਂ ਉਹਦਾ ਹੋਇਆ। ਭਾਵੇਂ ਸੁਪਨੇ ਵਿੱਚ ਰਾਜਾ ਵੀ ਸਾਂ ਨਾ, ਉਹਦਾ ਕੋਈ ਲਾਭ ਨਹੀਂ ਮੈਨੂੰ, ਕੋਈ ਫਾਇਦਾ ਹੋਇਆ? ਸੁਪਨੇ ਵਿੱਚ ਰਾਜਾ ਸਾਂ, ਜਦੋਂ ਅੱਖਾਂ ਖੋਲ੍ਹੀਆਂ ਤੇ ਉਸੇ ਤਰ੍ਹਾਂ ਹੀ ਪਹਿਲਾਂ ਵਾਲੇ ਹਾਲਾਤ, ਦੁੱਖ ਉਸੇ ਤਰ੍ਹਾਂ, ਭੁੱਖ ਉਸੇ ਤਰ੍ਹਾਂ, ਗਰੀਬੀ ਉਸੇ ਤਰ੍ਹਾਂ, ਕੰਗਾਲਤਾਈ ਉਸੇ ਤਰ੍ਹਾਂ, ਉਹ ਤੇ ਉਸੇ ਤਰ੍ਹਾਂ ਹੀ ਹੈ। ਤੇ ਸੁਪਨੇ ਵਿੱਚ ਰਾਜਾ ਬਣਨ ਦਾ ਕੀ ਫਾਇਦਾ ਹੋਇਆ? ਕਿਸੇ ਅਰਥ ਆਇਆ ਸੁਪਨੇ ਵਿੱਚ ਰਾਜਾ ਬਣਨਾ? ਜਦੋਂ ਅੱਖਾਂ ਖੁੱਲ੍ਹ ਗਈਆਂ, ਕਹਿੰਦੇ ਸਭ ਨਿਰਾਰਥ ਕਾਜਾ, ਸਾਰੇ ਕੰਮ ਵਿਅਰਥ ਚਲੇ ਗਏ ਸੁਪਨੇ ਵਾਲੇ। ਇਸੇ ਤਰ੍ਹਾਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਸੰਸਾਰ ਨੂੰ ਵੀ ਸੁਪਨੇ ਦੀ ਨਿਆਈਂ ਜਾਣ, ਭਾਵੇਂ ਰਾਜਾ ਬਣਿਆ ਫਿਰੇ, ਲਾਲ ਬੱਤੀ ਵਾਲੀਆਂ ਗੱਡੀਆਂ ਅੱਗੇ ਪਿੱਛੇ ਭੱਜਦੀਆਂ ਜਾਂਦੀਆਂ ਨੇ, ਜਦੋਂ ਜਾਂਦਾ ਤੇ ਸੜਕਾਂ ਖਾਲੀ ਹੋ ਜਾਂਦੀਆਂ, ਲੋਕ ਡਰਦੇ ਪਾਸੇ ਹੋ ਜਾਂਦੇ ਨੇ, ਚੀਕਾਂ ਮਾਰਦਾ ਜਾਂਦਾ ਹੈ, ਗੱਡੀਆਂ ਹਾਰਨ ਵਜਾਉਂਦੀਆਂ ਜਾਂਦੀਆਂ ਨੇ। ਬੜੇ ਇਹਦੇ ਅੱਗੇ ਪਿੱਛੇ ਫਿਰਨ ਵਾਲੇ ਨੇ, ਹੱਥ ਜੋੜਨ ਵਾਲੇ ਨੇ। ਪਰ ਸਤਿਗੁਰੂ ਕਹਿੰਦੇ ਸੁਪਨੇ ਦੀ ਨਿਆਈ ਹੂੰ, ਜਿਵੇਂ ਸੁਪਨੇ 'ਚ ਰਾਜਾ ਬਣਿਆ ਤੇ ਜ਼ਿੰਦਗੀ ਦੇ ਵਿੱਚ ਜਦੋਂ ਅੱਖਾਂ ਖੁੱਲੀਆਂ ਨਾ, ਜੀਵਨ ਵਿੱਚ ਉਹ ਕਿਸੇ ਕੰਮ ਨਹੀਂ ਆਇਆ। ਇਸੇ ਤਰ੍ਹਾਂ ਇਹ ਸੰਸਾਰ ਸੁਪਨੇ ਦੀ ਨਿਆਈ ਹੂੰ, ਬਿਨਸੈ ਛਿਨ ਮੈਂ ਸਾਚੀ ਮਾਨ, ਇੱਕ ਛਿਨ ਦੇ ਵਿੱਚ ਖਤਮ ਹੋ ਜਾਂਦਾ ਸਭ ਕੁਛ, ਇੱਕ ਛਿਨ ਵਿੱਚ। ਤੇ ਕਵੀ ਸੰਤੋਖ ਸਿੰਘ ਜੀ ਕਹਿੰਦੇ, ਸੁਪਨ ਪਦਾਰਥ ਸੁਆਰਥ ਮੈਂ ਰਚਿਓ ਸੰਚੈ, ਸੰਚ ਸੰਚ ਜਾਗੇ ਤੇ ਬਹੁਰ ਪਛਤਾਇਓ ਹੈ। ਸੁਪਨੇ ਦੇ ਵਿੱਚ ਨਾ ਬੰਦਾ ਕਈ ਪਦਾਰਥ ਇਕੱਠੇ ਹੋਣ, ਸੁਪਨੇ ਵਿੱਚ ਵੀ ਤੇ ਲੋਭੀ ਹੁੰਦਾ ਹੀ ਹੈ ਨਾ, ਸੁਪਨੇ ਵਿੱਚ ਵੀ ਲੋਭ ਹੁੰਦਾ ਹੈ। ਤੇ ਜਦੋਂ ਲੋਭੀ ਹੁੰਦਾ, ਆਹ ਵੀ ਇਕੱਠਾ ਕਰ ਲਾਂ, ਆਹ ਵੀ ਇਕੱਠਾ ਕਰ ਲਾਂ, ਆਹ ਵੀ ਇਕੱਠਾ ਕਰ ਲਾਂ, ਬੜਾ ਕੁਛ ਇਕੱਠਾ ਕਰੀ ਜਾਂਦਾ। ਜਦੋਂ ਅੱਖ ਖੁੱਲਦੀ ਤੇ ਸਭ ਕੁਛ ਹੀ ਨਾਸ ਹੋ ਜਾਂਦਾ, ਕੋਲ ਕੁਛ ਨਹੀਂ। ਫਿਰ ਪਛਤਾਉਂਦਾ, ਕਹਿੰਦਾ ਐਵੇਂ ਇਕੱਠਾ ਕਰਦਾ ਰਿਹਾ, ਮਿਲਿਆ ਤੇ ਕੱਖ ਨਹੀਂ। ਇਸੇ ਤਰ੍ਹਾਂ ਇਹ ਸੰਸਾਰ ਹੈ, ਤੂੰ ਲੋਭੀ ਨਾ ਹੋ। ਲੋਭੀ ਬਣ ਕੇ ਚੀਜ਼ਾਂ ਇਕੱਠੀਆਂ ਕਰਨ ਦੇ ਖਿਆਲ ਵਿੱਚ ਨਾ ਪੈ। ਜਦੋਂ ਅੱਖ ਖੁੱਲੀ ਨਾ, ਭਾਵ ਜਦੋਂ ਮੌਤ ਆਈ ਤੇ ਸਭ ਕੁਝ ਵਿਅਰਥ, ਤੈਨੂੰ ਕੁਝ ਵੀ ਨਹੀਂ ਮਿਲਣਾ। ਇੱਕ ਛਿਨ ਵਿੱਚ ਹੀ ਸਭ ਕੁਝ ਨਾਸ ਹੋ ਜਾਣਾ, ਇੱਕ ਛਿਨ ਵਿੱਚ ਹੀ। ਅੱਖ ਖੁੱਲੀ ਤੇ ਸੁਪਨਾ ਗਿਆ। ਸੁਪਨੇ ਵਿੱਚ ਕਿੱਡਾ ਵੱਡਾ, ਕਿੱਡਾ ਮਹਾਨ ਬਣਿਆ ਸੀ, ਕਿਸੇ ਅਰਥ ਨਹੀਂ ਆਇਆ, ਕਿਸੇ ਕੰਮ ਨਹੀਂ ਆਇਆ, ਕੁਝ ਨਹੀਂ ਸਵਾਰਿਆ ਉਹਨੇ। ਇਹ ਸੰਸਾਰ ਨੂੰ ਇਸੇ ਤਰ੍ਹਾਂ ਜਾਣ ਤੇ ਲੋਭ ਵਿੱਚ ਨਾ ਗਰਸਿਆ ਜਾ। ਲੋਭ ਨੂੰ ਤਿਆਗ ਕੇ ਕਿਰਤ ਵਿਰਤ ਕਰ ਤੇ ਰੱਬ ਰੱਬ ਕਰ। ਹਜੇ ਵੀ ਕੁਛ ਨਹੀਂ ਵਿਗੜਿਆ, ਹਜੇ ਵੀ ਜਾਗ ਪਾ, ਹਜੇ ਵੀ ਜਾਗ ਪਾ। ਸੰਗ ਤੇਰੈ ਹਰ ਬਸਤ ਨੀਤ, ਤੇ ਹਰੀ ਪਰਮੇਸ਼ਰ ਤੇ ਸਦਾ ਹੀ ਤੇਰੇ ਸੰਗ ਵਸਦਾ, ਨਿਤਾ ਪ੍ਰਤੀ ਤੇਰੇ ਨਾਲ ਹੀ ਰਹਿੰਦਾ, ਹਰ ਵੇਲੇ ਤੇਰੇ ਕੋਲ ਆ, ਉਹਦੇ ਵੱਲ ਧਿਆਨ ਦੇ। ਮਨੁੱਖ ਦੇ ਕੋਲ ਚੀਜ਼ ਹੋਵੇ ਪਰ ਧਿਆਨ ਨਾ ਦਵੇ ਤੇ ਕੋਲ ਹੁੰਦੀ ਨੂੰ ਵੀ ਕੋਲ ਨਹੀਂ ਉਹ ਸਮਝਦਾ। ਜਿਹਦੇ ਵੱਲ ਧਿਆਨ ਨਹੀਂ ਨਾ, ਕੋਲ ਹੁੰਦਿਆਂ ਵੀ ਨਹੀਂ ਸਮਝਦਾ। ਉਹ ਜਿਵੇਂ ਸੁਣਾਉਂਦੇ ਨਾ, ਕਿਸੇ ਨੇ ਬੱਚਾ ਕੁੱਛੜ ਚੁੱਕਿਆ ਮਾਂ ਨੇ ਤੇ ਹੱਥ ਵਿੱਚ ਫੜਿਆ ਮੋਬਾਈਲ ਤੇ ਧਿਆਨ ਮੋਬਾਈਲ ਦੀਆਂ ਰੀਲਾਂ ਵੇਖਣ ਵਿੱਚ ਲੱਗਾ, ਬਸ ਉਧਰ ਹੀ ਧਿਆਨ। ਤੇ ਮਾੜਾ ਜਿਹਾ ਚੇਤਾ ਆਇਆ, ਬੱਚਾ ਕਿੱਥੇ ਆ? ਇਹ ਪਤਾ ਹੀ ਨਹੀਂ ਵੀ ਕੁੱਛੜ ਹੀ ਚੁੱਕਿਆ ਤੇ ਇੱਧਰ ਉੱਧਰ ਲੱਭਦੀ ਫਿਰਦੀ, ਭਟਕਦੀ ਫਿਰਦੀ। ਕਿਉਂ ਹੈ ਕੋਲ, ਲੱਭਦੀ ਕਿਉਂ ਫਿਰਦੀ? ਕਿਉਂਕਿ ਧਿਆਨ ਨਹੀਂ, ਧਿਆਨ ਨਹੀਂ ਨਾ। ਜੇ ਧਿਆਨ ਕੋਲ ਹੋਵੇ, ਪਤਾ ਹੋਵੇ, ਧਿਆਨ ਹੋਵੇ ਤੇ ਫਿਰ ਆ ਕੋਲ ਹੀ ਆ ਚੀਜ਼, ਫਿਰ ਉਹਦੇ ਵੱਲ ਤੱਕਦਾ, ਜਾਣਦਾ ਉਹਦੇ ਬਾਬਤ। ਤੇ ਜਦੋਂ ਧਿਆਨ ਨਾ ਹੋਵੇ, ਕੋਲ ਹੁੰਦੀ ਹੋਈ ਵੀ ਚੀਜ਼ ਕੋਲ ਨਹੀਂ ਮਹਿਸੂਸ ਹੁੰਦੀ।
ਸਤਿਗੁਰੂ ਜੀ ਕਹਿੰਦੇ, ਸੰਗ ਤੇਰੈ ਹਰ ਬਸਤ ਨੀਤ, ਤੇਰੇ ਤੇ ਨਾਲ ਹੀ ਵਸਦਾ ਉਹ, ਨਿਤਾ ਪ੍ਰਤੀ ਤੇਰੇ ਸੰਗ ਵਸਦਾ। ਨਿਸ ਬਾਸੁਰ ਭਜ ਤਾਹੇ ਮੀਤ, ਜਿਹੜਾ ਰਾਤ ਦਿਨ ਤੇਰੇ ਕੋਲ ਵਸਦਾ। ਹੇ ਮਿੱਤਰ, ਨਿਸ ਰਾਤ ਨੂੰ ਕਹਿੰਦੇ, ਬਾਸੁਰ ਦਿਨ ਨੂੰ ਕਹਿੰਦੇ, ਰਾਤ ਦਿਨ ਉਹਨੂੰ ਭਜਿਆ ਕਰ, ਉਹਨੂੰ ਜਪਿਆ ਕਰ, ਉਹਨੂੰ ਧਿਆਇਆ ਕਰਨਾ ਰਾਤ ਦਿਨ, ਉਹ ਤੇ ਤੇਰੇ ਲਾਗੇ ਆ। ਮਹਾਰਾਜ ਕਾਹਦੇ ਵਾਸਤੇ ਧਿਆਉਣਾ, ਮੈਨੂੰ ਕੀ ਮਿਲਣਾ? ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਬਾਰ ਅੰਤ ਕੀ ਹੋਏ ਸਹਾਏ, ਅੰਤ ਦੇ ਵੇਲੇ ਵੀ ਸਹਾਇਤਾ ਉਸੇ ਹੀ ਕਰਨੀ ਆ। ਅੰਤ ਦੇ ਵੇਲੇ ਮਾਇਆ ਨੇ ਸਹਾਇਤਾ ਨਹੀਂ ਕਰਨੀ, ਅੰਤ ਦੇ ਵੇਲੇ ਕਿਸੇ ਰਿਸ਼ਤੇਦਾਰ ਨੇ ਸਹਾਇਤਾ, ਉਹਨਾਂ ਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਇਹਨੂੰ ਹੁਣ ਕੀ ਡਿਆ। ਰਿਸ਼ਤੇਦਾਰ ਕੋਲ ਵੀ ਬੈਠੇ ਹੋਣ ਨਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਇਹਦੇ ਨਾਲ ਹੋ ਕੀ ਰਿਹਾ, ਉਹਨਾਂ ਨੂੰ ਸਮਝ ਹੀ ਕੋਈ ਨਹੀਂ ਆਉਂਦੇ ਤੇ ਸਹਾਇਤਾ ਕੀ ਕਰਨਗੇ ਤੇਰੀ, ਉਹਨਾਂ ਦੇ ਵੱਸ ਦੀ ਗੱਲ ਹੀ ਨਹੀਂ ਇਹ। ਅੰਤ ਦੇ ਵੇਲੇ ਮਾਇਆ ਨੇ ਸਹਾਇਤਾ ਨਹੀਂ ਕਰਨੀ, ਅੰਤ ਦੇ ਵੇਲੇ ਰਿਸ਼ਤੇਦਾਰ ਪਰਿਵਾਰ ਨੇ ਸਹਾਇਤਾ ਨਹੀਂ ਕਰਨੀ। ਅੰਤ ਦੇ ਵੇਲੇ ਜਿੰਨੇ ਤੇਰੀ ਸਹਾਇਤਾ ਕਰਨੀ ਆ ਉਹ ਆ ਪਰਮੇਸ਼ਰ। ਬਾਰ ਅੰਤ ਕੀ ਹੋਏ ਸਹਾਇ, ਅੰਤ ਦੀ ਵੇਰ ਵੀ ਉਹ ਸਹਾਈ ਹੋਵੇਗਾ। ਕਹੋ ਨਾਨਕ ਗੁਣ ਤਾ ਕੇ ਗਾਏ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਤੂੰ ਉਹਦੇ ਗੁਣ ਗਾ, ਲੋਭ ਵਿੱਚ ਨਾ ਲੱਗ, ਕਿਉਂਕਿ ਲੋਭ ਵਿੱਚ ਲੱਗ ਕੇ ਪਰਮੇਸ਼ਰ ਨੂੰ ਭੁੱਲ ਜਾਂਦਾ ਤੇ ਜਿਹੜੀਆਂ ਚੀਜ਼ਾਂ ਦਾ ਲੋਭ ਕਰਦਾ ਉਹ ਝੂਠੀਆਂ ਨੇ। ਜਿਵੇਂ ਸੁਪਨੇ ਦੀਆਂ ਚੀਜ਼ਾਂ ਜਾਗਦਿਆਂ ਨੂੰ ਪ੍ਰਾਪਤ ਨਹੀਂ ਹੁੰਦੀਆਂ, ਇਸੇ ਤਰ੍ਹਾਂ ਇਹ ਲੋਭ ਗਰਸਿਆ ਪਦਾਰਥ ਇਕੱਠੇ ਕਰੀ ਜਾਂਦਾ, ਅੰਤ ਦੀ ਵੇਲ ਨਾਲ ਨਹੀਂ ਚੱਲਦੀਆਂ ਤੇ ਪਰਮੇਸ਼ਰ ਨੂੰ ਭੁਲਾ ਕੇ ਜੀਵਨ ਬਰਬਾਦ ਕਰ ਲੈਂਦਾ। ਸਤਿਗੁਰੂ ਜੀ ਕਹਿੰਦੇ, ਉਹ ਰਾਤ ਦਿਨ ਤੇਰੇ ਨਾਲ ਹੈ, ਅੰਤ ਦੀ ਵੇਰ ਤੇਰੀ ਸਹਾਇਤਾ ਕਰਨ ਵਾਲਾ ਹੈ, ਇਸ ਕਰਕੇ ਉਹਦੇ ਗੁਣ ਗਾਇਆ ਕਰ, ਉਹਨੇ ਹਰ ਵੇਲੇ ਤੇਰੀ ਸਹਾਇਤਾ ਕਰਨੀ ਹੈ। ਐਥੈ ਉਥੈ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਉਹ ਪਰਮੇਸ਼ਰ ਇਹੋ ਜਿਹਾ ਅੰਤ ਦੇ ਵੇਲੇ ਵੀ ਸਹਾਇਤਾ ਕਰਨ ਵਾਲਾ ਹੈ, ਉਹਦੇ ਗੁਣਾਂ ਨੂੰ ਗਾ ਕੇ ਆਪਣਾ ਜਨਮ ਸਫਲਾ ਕਰ। ਲੋਭ ਜਿਹੜਾ ਹੈ, ਲੋਭ ਮਨੁੱਖ ਨੂੰ ਭਟਕਾ ਦਿੰਦਾ। ਹੇ ਲੋਭਾ ਲੰਪਟ ਸੰਗ ਸਿਰ ਮੋਰੇ, ਅਨਕ ਲਹਿਰੀ ਕਲੋਲ ਤੇ, ਆਵੰਤ ਜਾਵੰਤ ਥਕੰਤ ਜੀਆ, ਅਨਕ ਭਾਂਤ ਬਹੁ ਡੋਲਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਵ ਲੱਜਿਆ।
ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਟਕਾਈ ਜਾਂਦਾ, ਭਟਕਾਈ ਜਾਂਦਾ ਜੀਵ ਨੂੰ, ਤੇ ਇਹ ਲੋਭ ਝੂਠਾ ਹੀ ਹੈ। ਝੂਠੀਆਂ ਚੀਜ਼ਾਂ ਦਾ ਲੋਭ ਵੀ ਝੂਠਾ ਹੀ ਹੈ। ਇਹ ਲੋਭ ਨਾ ਕਰ, ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰ, ਅੰਤ ਦੀ ਵੇਰ ਉਹ ਸਹਾਇਤਾ ਕਰਨ ਵਾਲਾ ਹੈ। ਇਹ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼, ਸਿੱਖਿਆ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।